ਟੀਮਾਂ ਨੂੰ ਬੇਨਤੀ ਕਰਦਾ, ਆਪਾਂ ਥੋੜ੍ਹਾ ਜਿਹਾ ਸਮੇਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖੀਏ, ਕਿਉਂਕਿ ਪ੍ਰਸ਼ਾਸਨ ਦੀ ਵੀ ਲਾਸਟ ਤੇ ਜਾ ਕੇ ਮਜਬੂਰੀ ਹੋ ਜਾਂਦੀ ਹੈ। ਪਰ ਕਿਉਂ ਜੋ ਪ੍ਰਸ਼ਾਸਨ ਨੇ ਕਿਹਾ ਆਪਾਂ ਨੂੰ ਮੰਨਣਾ ਪੈਣਾ ਹੈ, ਕਿਉਂਕਿ ਉਹਨਾਂ ਦੀਆਂ ਡਿਊਟੀਆਂ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮੈਂ ਸਾਰੇ ਪਲੇਅਰਾਂ ਨੂੰ ਬੇਨਤੀ ਕਰਦਾ, ਪਿਛਲੇ ਦਿਨੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੀਡੀਓ ਬਹੁਤ ਵਾਇਰਲ ਹੋਈ ਹੈ, ਇੱਕ ਬਹੁਤ ਵੱਡਾ ਮੇਲਾ ਵਿੱਚੋਂ ਬੰਦ ਹੋਇਆ ਹੈ। ਕਿਉਂਕਿ ਜੇ Kabaddi ਦਾ ਇਹ ਡਾਊਨਫਾਲ ਨਹੀਂ ਤੇ ਹੋਰ ਕੀ ਕਹਿ ਸਕਦੇ ਆ। ਇਹ Kabaddi ਤੁਹਾਡੇ ਹੱਥਾਂ ਦੇ ਵਿੱਚ ਹੈ, ਜੇ ਸਾਂਭ ਲਓਗੇ ਤੇ ਸਾਰਾ ਕੁਝ ਹੀ ਮਿਲ ਜਾਣਾ ਹੈ। ਮੈਂ ਬੇਨਤੀ ਕਰਦਾ, ਉਹਨੇ ਖੇਡਣਾ ਜਾਂ ਨਹੀਂ ਖੇਡਣਾ। ਸੁਰਖਪੁਰ ਦੀ ਟੀਮ ਸੋਹਣਿਓ ਆਓ ਜਲਦੀ, ਆ ਜਾਓ ਭੱਜ ਕੇ, ਸੱਤੂ ਭੱਜ ਨਾ ਹੋਈ ਜਾਂਦਾ। ਪਤਾ ਕੀ ਗੱਲ ਹੈ, ਫਿਰ ਸੋਹਣਿਆ ਮਾੜੇ ਵੱਜਦੇ ਅਸੀਂ। ਲੋਕ ਪਤਾ ਕੀ ਕਹਿੰਦੇ ਵੀ ਤੁਸੀਂ ਸਟਾਰਾਂ ਮਗਰ ਪੈ ਕੇ ਕੌਡੀ ਨਾ ਖਰਾਬ ਕਰ ਲਿਓ। ਇਹ ਕਈਆਂ ਵੱਡੇ ਮੱਲਾਂ ਨੂੰ ਮੇਰੀ ਗੱਲ ਕੌੜੀ ਲੱਗਣੀ ਹੈ। ਉਹਨਾਂ ਨੇ ਕਹਿਣਾ ਵੀ ਤੁਸੀਂ ਵੱਡਿਆਂ ਮਗਰ ਪੈ ਕੇ ਤੁਸੀਂ ਛੋਟਿਆਂ ਦੇ ਜਿਹੜੇ ਛੋਟਿਆਂ ਦੀ Kabaddi ਤੁਸੀਂ ਖਤਮ ਕਰ ਦੇਣੀ। ਲੋਕੀ ਆਹ ਗੱਲਾਂ ਕਰਦੇ, ਲੋਕੀ ਸੱਚ ਹੈ, ਪਰ ਅਸੀਂ ਐਕਸੈਪਟ ਨਹੀਂ ਕਰਦੇ ਉਹਨਾਂ ਗੱਲਾਂ ਨੂੰ। ਇਹ ਮੈਂ ਇੱਕ ਬੁਲਾਰਾ ਹੋਣ ਦੇ ਨਾਤੇ ਮੈਨੂੰ ਕਈਆਂ ਬੁਲਾਰਿਆਂ ਨੇ ਮੇਰੇ ਤੇ ਸ਼ਿਕਵਾ ਕਰਨਾ ਵੀ ਤੂੰ ਆਪਣਾ ਹੀ ਸਾਰਾ ਕੁਝ ਫਰੋਲੀ ਜਾਂਦਾ। ਪਰ ਇਹ ਅਸੀਂ ਐਕਸੈਪਟ ਕਰਦੇ ਹਾਂ, ਕਈ ਅਸੀਂ ਐਕਸੈਪਟ ਕਰਨ ਲਈ ਤਿਆਰ ਨਹੀਂ ਹੁੰਦੇ। ਅਸੀਂ ਵੱਡਿਆਂ ਮਗਰ ਲੱਗ ਕੇ ਅਸੀਂ ਛੋਟਿਆਂ ਦਾ ਜਿਹੜਾ ਉਹ ਫਿਊਚਰ, ਉਹਨਾਂ ਦੀ ਛੋਟਿਆਂ ਦੀ Kabaddi ਦਾ ਕਿਤੇ ਖਤਮ ਕਰ ਦਈਏ। ਇਹ ਮੇਰੀ ਬੇਨਤੀ ਹੈ, 1 ਮਿੰਟ ਹੈ, ਜੇ ਆਉਂਦੇ ਠੀਕ ਹੈ ਤੇ ਨਹੀਂ ਫਿਰ ਠੀਕ ਹੈ।
ਨਹੀਂ ਫਿਰ ਠੀਕ ਹੈ ਤੇ ਨਹੀਂ ਫਿਰ ਠੀਕ ਹੈ। ਅਮਰੀਕ ਨੇ ਗੱਲ ਕੀਤੀ ਹੈ, ਸੁਰਖਪੁਰ ਦੀ ਟੀਮ ਆ।